ਪਾਸ ਨਹੀਂ ਹੋਏ ਸਰ, ਉਹ ਕਰਵਾਇਆ ਜਾਵੇ। ਤੇ ਉਹ ਸਰ ਉਹ ਉੱਪਰ ਆ ਗਈ ਐਪਲੀਕੇਸ਼ਨ, ਇਹ ਉੱਪਰੋਂ ਆਏ ਨੇ ਜੀ ਉੱਥੋਂ ਵਿਕਾਸ ਸ਼ਾਖਾ ਚੋਂ। ਉੱਥੇ ਆਈ ਉਹ ਸਰ ਕਹਿੰਦੇ।
ਤੁਸੀਂ ਕਦੋਂ ਅਪਲਾਈ ਕਰਿਆ ਸੀਗਾ ਭੈਣੇ?
7 ਦਿਨ ਹੋ ਗਏ ਜੀ ਅੱਜ।
ਨਹੀਂ, ਇਹ ਚਿੱਠੀ ਤੋਂ ਇਲਾਵਾ ਕੋਈ ਉਹ ਤੋਂ ਵੀ ਕਰਿਆ, ਐਪਲੀਕੇਸ਼ਨ ਤੋਂ ਕੋਈ ਮੇਟ ਨੇ ਕਰਾਇਆ ਤੁਹਾਡਾ ਅਪਲਾਈ?
ਕੁਛ ਨਹੀਂ ਕਰਿਆ ਹੋਇਆ।
ਸਰ ਮੈਂ
ਉਹ ਆਨਲਾਈਨ ਕਰਨਾ ਪਊਗਾ ਭੈਣੇ, ਆਨਲਾਈਨ ਕਰਵਾਵਾਂਗੇ ਅਸੀਂ। ਤੁਸੀਂ ਮੈਨੂੰ ਨੰਬਰ, ਮੇਰਾ ਨੰਬਰ ਨੋਟ ਕਰ ਲਓ। ਹਾਂ, 81928। ਪਹਿਲਾਂ ਕੋਈ ਪੱਕੀ ਛੱਤ ਤਾਂ ਨਹੀਂ ਹੈਗੀ? ਲੈ ਮੈਂ ਕਰ
ਨਾ ਜੀ, ਪੱਕੀ ਛੱਤ ਨਹੀਂ ਹੈਗੀ ਜੀ, ਇੱਟ ਵਾਲਾ ਪਾਇਆ ਜੀ, ਉਹ ਵੀ ਸਾਡਾ ਘਰਾਂ 'ਚ ਆਉਂਦਾ ਜੀ ਮੀਂਹ ਪੈਂਦੇ ਤੇ ਜਦੋਂ।
ਉਹੀ ਤਾਂ ਕਹਿ ਰਿਹਾ ਭੈਣੇ, ਜਿਹੜੇ ਆਪਦੇ ਇਹਨਾਂ ਦੇ ਚਹੇਤੇ ਨੇ ਉਹਨਾਂ ਦੇ ਤਾਂ ਕਰ ਦਿੰਦੇ ਆ। ਸੇਵ ਕਰ ਦੋ ਰਣਦੀਪ ਦੇ, ਬਾਕੀ ਇਹਦਾ ਨਹੀਂ ਕਰਾਉਂਦੇ।
ਕੋਈ ਸੁਣਵਾਈ ਸਾਡੇ।
ਅਸੀਂ ਕਰਾਂਗੇ।
ਮੂਹਰੋਂ ਲਵੋ ਲਵੋ।
ਅਸੀਂ ਕਰਾਂਗੇ ਭੈਣੇ, ਇਹ ਪ੍ਰਧਾਨ ਮੰਤਰੀ ਦੀ ਸਕੀਮ ਆ ਨਾ, ਤਾਂ ਕਰਕੇ ਰੋਕਦੇ ਆ। ਇੱਕ ਮਿੰਟ ਬੇਬੇ, ਤੁਸੀਂ ਮੈਨੂੰ ਟੈਲੀਫੋਨ ਕੱਲ ਨੂੰ ਕਰ ਲਿਓ, ਅਸੀਂ ਉੱਥੇ ਆ ਕੇ ਕਰ ਦਾਂਗੇ ਤੁਹਾਡਾ। ਤੁੰਗਾ ਤੇ ਫਤਿਹਗੜ੍ਹ ਛੰਨਾ ਨਾ।
ਨਹੀਂ, ਕਮੋ ਮਾਤਰਾ ਸਰ ਆਪਣਾ ਤਾਂ ਛੋਟਾ ਕਰ ਦਿਓ।
ਫਤਿਹਗੜ੍ਹ ਸਾਡਾ ਬੜੇ ਗਰਾਊਂਡ ਲਵੇ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਮੇਰੀ ਤਾਂ ਡਿਊਟੀ ਇੱਥੇ।
ਅੰਮ੍ਰਿਤਪਾਲ ਸਿੰਘ ਹੈ ਜੀ, ਕਮੋ ਮਾਜਰਾ ਖੁਰਦ ਸਰ।
ਕੀ ਪ੍ਰੋਬਲਮ ਆ ਰਹੀ ਹੈ, ਕੀ ਮੁਸ਼ਕਲ ਹੈ?
ਪ੍ਰੋਬਲਮ ਸਰ ਦੇਖੋ, ਜਿਹੜੇ ਮਤਲਬ ਕਿ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਜਿਹੜੇ ਕੱਚੇ ਘਰਾਂ ਨੂੰ ਆਏ ਹੋਏ ਨੇ,
ਡੀ ਸਾਹਿਬ ਨਾਲ
ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਜਿਹੜੇ ਪੈਸੇ ਮਿਲਦੇ ਆ ਕੱਚੇ ਘਰਾਂ ਦੇ, ਗਾਡਰ ਵਾਲੇ ਵਾਲੀਆਂ ਛੱਤਾਂ ਨੇ ਜਿਹੜੀਆਂ, ਉਹ ਸਰ ਪ੍ਰੋਪਰ ਤਰੀਕੇ ਨਾਲ ਸਰਵੇ ਸਹੀ ਨਹੀਂ ਹੋਇਆ ਜੀ ਉਹ, ਕਿਉਂਕਿ ਜਿਹੜੇ ਮੇਟ ਨੇ ਉਹ ਆਪਣੇ ਆਪਣੇ ਘਰਾਂ ਦੇ ਹੀ, ਮਤਲਬ ਕਿ ਜਿਨ੍ਹਾਂ ਨੇ ਵੋਟਾਂ ਦੀ ਰੰਜਿਸ਼ ਰੱਖ ਕੇ ਲਾ ਲਓ ਜਾਂ ਜਿਵੇਂ ਲਾ ਲਓ, ਜਿਹੜੇ ਲੋਕ ਅੱਜ ਸੱਤਾ ਦੇ ਵਿੱਚ ਨੇ ਸਰਪੰਚੀ ਤੌਰ ਤੇ ਸਰ, ਉਹ ਆਪਣੇ ਆਪਣੇ ਬੰਦਿਆਂ ਦੇ ਜਿਨ੍ਹਾਂ ਨੇ ਵੋਟਾਂ ਪਾਈਆਂ ਨੇ ਉਹਨਾਂ ਨੂੰ ਉਹ ਕਰਵਾ ਰਹੇ ਨੇ। ਲੇਕਿਨ ਜਿਹੜੇ ਲੋੜਵੰਦ ਲੋਕ ਨੇ, ਜਿਨ੍ਹਾਂ ਨੂੰ ਜ਼ਿਆਦਾ ਲੋੜ ਆ, ਉਹ ਸਰ ਰਹਿ ਗਏ ਕੁਛ ਹੈ ਜੀ, ਬਹੁਤ ਜ਼ਿਆਦਾ ਰਹਿੰਦੇ ਨੇ। ਮੈਂ ਕਹਿੰਦਾ ਹੱਥ ਬੰਨ੍ਹ ਕੇ ਇਹੀ ਅਪੀਲ ਕਰਦੇ ਆ ਜੀ ਵੀ ਦੁਬਾਰਾ ਇੱਕ ਵਾਰੀ ਉਹਨਾਂ ਦਾ ਸਰਵੇ ਕਰਵਾਇਆ ਜਾਵੇ ਤੇ ਜਿਹੜੇ ਲੋੜਵੰਦ ਪਰਿਵਾਰ ਨੇ ਉਹਨਾਂ ਨੂੰ ਜਿਹੜੀ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੀ ਆ ਉਹ ਮਦਦ ਦਿੱਤੀ ਜਾਵੇ ਸਰ।
ਕੀ ਨਾਮ ਹੈ ਜੀ?
ਮਨਪ੍ਰੀਤ ਕੌਰ ਜੀ।
ਕਿਹੜਾ ਪਿੰਡ ਹੈ?
ਫਤਿਹਗੜ੍ਹ ਛੰਨਾ ਜੀ।
ਮਨਪ੍ਰੀਤ, ਕੀ ਮੁਸ਼ਕਲ ਆ ਰਹੀ ਹੈ, ਕਿੱਥੇ ਆਏ ਸੀ?
ਸਰ ਮੁਸ਼ਕਲ ਜੀ, ਮੇਰੇ ਦੋ ਬੇਟੀਆਂ ਨੇ, ਘਰ ਵਾਲਾ ਮੇਰੇ ਮੰਜੇ 'ਚ ਬੈਠਾਗਾ, ਛੱਤ ਮੇਰੀ ਡਿੱਗਣ ਵਾਲੀ ਹੋ ਰਹੀ ਹੈ ਜੀ, ਕੋਈ ਵੀ ਸੁਣਵਾਈ ਨਹੀਂ ਹੋ ਰਹੀ ਸਾਡੀ ਜੀ। ਤੇ ਘਰ ਵਾਲ ਦੇਖਣ ਆਏ ਸੀ, ਸਾਡਾ ਘਰ ਛੱਡ ਕੇ ਗਾਹਾਂ ਲੰਘ ਗਏ ਜੀ, ਕਹਿੰਦੇ ਤੁਹਾਡਾ ਘਰ ਪੱਕਾ ਏ। ਹੁਣ ਕੰਧ ਲਿਪਤੀ ਜੇ, ਇਹਦਾ ਮਤਲਬ ਇਹ ਥੋੜੀ ਹੈ ਵੀ ਘਰ ਸਾਰਾ ਹੀ ਪੱਕਾ ਏ। ਕੰਧਾਂ ਤਾਂ ਹੁਣ ਹਰ ਇੱਕ ਕੋਈ ਲਿਪ ਕੇ ਰੱਖਦਾ ਏ। ਸਾਡੇ ਛੱਤ ਮੀਂਹ ਪੈਂਦੇ ਤੇ ਇੰਨੀ ਚ ਆਉਂਦੀ ਹੈ ਕਿ ਸਾਨੂੰ ਬਹੁਤ ਜ਼ਿਆਦਾ ਤਕਲੀਫ ਹੁੰਦੀ ਹੈ।
ਕੀ ਪ੍ਰਧਾਨ ਮੰਤਰੀ ਵੱਲੋਂ ਜੋ ਕੱਚੇ ਘਰਾਂ ਨੂੰ
ਸਾਨੂੰ ਸਹਾਇਤਾ ਦਿੱਤੀ ਜਾਵੇ ਜੀ, ਸਾਡਾ ਘਰ ਪਾਇਆ ਜਾਵੇ, ਬਸ ਸਾਡੀ ਇਹੀ ਬੇਨਤੀ ਹੈ ਜੀ।
ਸਰਪੰਚ ਨਾਲ ਗੱਲ ਹੋਈ ਕੋਈ?
ਸਰਪੰਚ ਨਾਲ ਹੋਈ ਸੀ ਜੀ, ਉਹ ਕਹਿੰਦੇ ਵੀ ਤੁਹਾਡਾ ਘਰ ਪੱਕਾ ਹੈ, ਕੋਈ ਪ੍ਰੋਬਲਮ ਨਹੀਂ ਹੈਗੀ।
ਅੱਜ ਕਿੱਥੇ ਆਏ ਸੀ?
ਅੱਜ ਉਰੀ ਆਈ ਤੀ ਸੁਵਿਧਾ ਕੇਂਦਰ ਫਾਰਮ ਭਰਨ ਲਈ, ਉਹ ਕਹਿੰਦੇ ਗਾਹਾਂ ਜਾਵੋ। ਹੁਣ ਗਾਹਾਂ ਅਸੀਂ ਕਿੱਥੇ ਜਾਈਏ ਜੀ ਗਰੀਬ?
ਜੋੜ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ?
ਗਰੀਬ ਪਰਿਵਾਰ ਤੁਹਾਨੂੰ ਮਿਲੇ ਨੇ, ਕੀ ਸਮੱਸਿਆ?
ਦੇਖੋ, ਇਹਨਾਂ ਦੀ ਸਮੱਸਿਆ ਬਹੁਤ ਵੱਡੀ ਹੈ। ਅੱਜ ਤੋਂ ਮੈਨੂੰ ਇਹ ਲੱਗਦਾ ਹੈ ਵੀ 10 ਸਾਲ ਪਹਿਲਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਰਾਹੀਂ ਬਹੁਤ ਸਾਰੇ ਲੋਕਾਂ ਨੂੰ ਘਰ ਬਣਾ ਕੇ ਦਿੱਤੇ ਆ, ਪਰ ਪੰਜਾਬ ਦੀ ਇੰਨੀ ਕੁ ਜੇ ਆਪਾਂ ਕਹਿ ਲਈਏ ਵੀ ਦੁਰਦਸ਼ਾ ਕਰ ਰੱਖੀ ਹੈ ਗਰੀਬ ਲੋਕਾਂ ਦੀ, ਜਿਨ੍ਹਾਂ ਨੂੰ ਘਰਾਂ ਦੀ ਲੋੜ ਹੈ, ਉਹਨਾਂ ਨੂੰ ਘਰ ਨਹੀਂ ਬਣਾ ਕੇ ਦਿੱਤੇ ਜਾ ਰਹੇ, ਕਿਉਂਕਿ ਇਹ ਆਪਦੇ ਚਹੇਤਿਆਂ ਨੂੰ, ਚਾਹੇ ਕਾਂਗਰਸ ਦੀ ਸਰਕਾਰ ਸੀ ਪਿੱਛੇ, ਚਾਹੇ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹ ਨਹੀਂ ਦੇਖਦੇ ਵੀ ਕਿਸੇ ਦਾ ਕੋਈ ਗਰੀਬ ਹੈ, ਕਿਸੇ ਦਾ ਕੱਚਾ ਘਰ ਹੈ, ਕੋਈ ਵਿਚਾਰਾ ਮੀਂਹ ਦੇ ਵਿੱਚ, ਧੁੱਪ ਦੇ ਵਿੱਚ, ਬੁਰੇ ਹਾਲਾਤਾਂ ਦੇ ਵਿੱਚ ਰਹਿ ਰਿਹਾ। ਇਹਨਾਂ ਨੂੰ ਸਿਰਫ ਔਰ ਸਿਰਫ ਆਪਦੇ ਚਹੇਤੇ ਦਿਖਾਈ ਦਿੰਦੇ ਆ। ਤੇ ਹੁਣ ਵੀ ਇਸ ਵਾਰ ਵੀ ਜਦੋਂ ਪ੍ਰਧਾਨ ਮੰਤਰੀ ਆਵਾਸ ਯੋਜਨਾ ਗ੍ਰਾਮੀਣ ਜਿਹੜੀ ਪਿੰਡਾਂ ਦੇ ਵਿੱਚ ਘਰ ਬਣਨੇ ਨੇ, ਉਹ ਕੱਢੀ ਗਈ ਹੈ, 31 ਮਾਰਚ ਤੱਕ ਉਹਦੀ ਡੇਟ ਹੈ ਤੇ ਭਰੇ ਜਾਣੇ ਨੇ ਉਹਦੇ ਫਾਰਮ, ਤਾਂ ਹੁਣ ਵੀ ਰਾਜਨੀਤੀ ਕਰ ਰਿਹਾ ਹੈ ਭਗਵੰਤ ਮਾਨ ਹੁਰੀ, ਜਿਹੜੀ ਇਹਨਾਂ ਦੀ ਆਮ ਆਦਮੀ ਪਾਰਟੀ ਆ ਉਹ, ਕਿਉਂਕਿ ਇਹਨਾਂ ਨੇ ਆਪਦੇ ਚਹੇਤੇ ਜਿਹੜੇ ਮੇਟ ਨੇ ਜਿਹੜੇ ਉਹ ਉਹਨਾਂ ਨੂੰ ਸਰਵੇ ਕਰਨ ਦੇ ਉੱਪਰ ਲਾਇਆ ਹੋਇਆ। ਤੇ ਉਹ ਇਹੋ ਜਿਹੇ ਲੋਕ ਹੈ ਜਿਹੜੇ ਗਰੀਬ ਲੋਕ ਨੇ, ਜਿਨ੍ਹਾਂ ਦੇ ਘਰਾਂ ਦੇ ਉੱਤੇ ਚਾਦਰਾਂ ਪਈਆਂ ਹੋਈਆਂ ਨੇ, ਜਿਨ੍ਹਾਂ ਦੇ ਤਰਪਾਲਾਂ ਪਾ ਕੇ ਵਿਚਾਰਾ ਗੁਜ਼ਾਰਾ ਕਰ ਰਹੇ ਆ, ਜਿਨ੍ਹਾਂ ਨੂੰ ਅਸਲ ਦੇ ਵਿੱਚ ਘਰ ਦੀ ਲੋੜ ਹੈ, ਉਹਨਾਂ ਨੂੰ ਮਕਾਨ ਬਣਾ ਕੇ ਨਹੀਂ ਦੇਣਾ ਚਾਹੁੰਦੇ, ਉਹਨਾਂ ਦਾ ਸਰਵੇ ਹੀ ਨਹੀਂ ਕੀਤਾ ਜਾਂਦਾ। ਤੇ ਕੇਂਦਰ ਸਰਕਾਰ ਵੱਲੋਂ ਅਸੀਂ ਵੀ ਅਪੀਲ ਕੀਤੀ ਹੈ, ਸਾਡੇ ਪੰਜਾਬ ਦੇ ਸੰਗਠਨ ਮੰਤਰੀ ਨੇ, ਮੰਤਰੀ ਸ਼੍ਰੀਨਿਵਾਸਲੂ ਜੀ ਨਾਲ ਕੱਲ ਮੀਟਿੰਗ ਹੋਈ ਸੀ ਸਾਰੇ ਪੰਜਾਬ ਦੀ ਇਸ ਮੁੱਦੇ ਦੇ ਉੱਤੇ, ਤਾਂ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਸੈਂਟਰ ਸਰਕਾਰ ਇਹ ਸਾਰੇ ਸਿਸਟਮ ਨੂੰ ਠੀਕ ਕਰੂਗੀ। ਤੇ ਮੈਂ ਇਹਨਾਂ ਨੂੰ ਪਰਿਵਾਰਾਂ ਨੂੰ ਵੀ ਤੇ ਬਾਕੀ ਵੀ ਜਿਹੜੇ ਪਰਿਵਾਰ ਤੁਹਾਡੇ ਜ਼ਰੀਏ ਸੁਣ ਰਹੇ ਆ, ਸਾਰਿਆਂ ਨੂੰ ਮੈਂ ਵਿਸ਼ਵਾਸ ਦਿਵਾਉਣਾ ਕਿ ਸੈਂਟਰ ਸਰਕਾਰ ਇਹਦੇ ਵਿੱਚ ਹਸਤક્ષੇਪ ਕਰਕੇ ਪੰਜਾਬ ਸਰਕਾਰ ਦੇ ਨਾਲ ਗੱਲਬਾਤ ਕਰ ਰਹੀ ਹੈ। ਜਿਹੜੀ ਕੋਈ ਲੋੜਵੰਦ ਪਰਿਵਾਰ ਹੈ ਜਾਂ ਜਿਹੜਾ ਰਹਿ ਗਿਆ, ਜਿਹਨੂੰ ਘਰ ਨਹੀਂ ਮਿਲਿਆ, ਉਹਨੂੰ ਘਰ ਆਉਣ ਵਾਲੇ ਸਮੇਂ ਦੇ ਵਿੱਚ ਮਿਲੂਗਾ। ਇਹਨੂੰ ਅਸੀਂ ਵਧਾਉਣ ਦੀ ਵੀ ਕੋਸ਼ਿਸ਼ ਕਰ ਰਹੇ ਹਾਂ। ਜਿਹੜੇ 31 ਮਾਰਚ ਤੱਕ ਅਪਲਾਈ ਕਰਨ ਦੀ ਡੇਟ ਹੈ, ਇਹਨੂੰ ਹੋ ਸਕਦਾ 1 ਮਹੀਨਾ 2 ਮਹੀਨੇ ਐਕਸਟੈਂਡ ਕੀਤਾ ਜਾਵੇ। ਤੇ ਮੈਂ ਵਿਸ਼ਵਾਸ ਦਿਵਾਉਣਾ ਜਿਸ ਪਰਿਵਾਰ ਨੂੰ, ਜਿਹੜੇ ਦੋ ਪਰਿਵਾਰ ਮਿਲੇ ਨੇ, ਕਿ ਤੁਹਾਨੂੰ ਜ਼ਰੂਰ ਤੁਹਾਡਾ ਘਰ, ਜੇ ਅਗਰ ਤੁਸੀਂ ਅਸਲ ਦੇ ਵਿੱਚ ਲੋੜਵੰਦ ਹੋ, ਸਰਵੇ ਹੋ ਕੇ ਤੁਹਾਨੂੰ ਜ਼ਰੂਰ ਘਰ ਦਵਾਇਆ ਜਾਊ।